ਤੁਸੀਂ ਉਹ ਗਾਣਾ ਸੁਣਿਆ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ?
ਹੂੰ
ਇਹ ਡੋਨਲਡ Trump ਤੇ ਪੂਰਾ ਢੁਕਦਾ ਹੈ ਜੀ, ਰੋਜ਼ ਕੋਈ ਨਾ ਕੋਈ ਨਵੀਂ
ਗਾਣਾ ਖੈਰ ਪਹਿਲਾਂ ਦਾ ਆਇਆ, ਪਰ ਮੈਨੂੰ ਲੱਗਦਾ ਸੁਣ ਲਿਆ ਲੱਗਦਾ।
ਰੋਜ਼ ਨਵੀਂ ਦਾ ਨਵੀਂ ਕੋਈ ਸ਼ੁਰਲੀ ਛੱਡ ਦਿੰਦੇ ਨੇ। ਹੁਣ ਫੇਰ ਕੈਨੇਡਾ ਨੂੰ ਧਮਕਾਉਂਦੇ ਨੇ, ਕਹਿੰਦੇ ਪੈਂਤੀ ਪਰਸੈਂਟ ਟੈਰਿਫ ਲਾਉਂਗਾ।
ਬਿਲਕੁਲ, ਅਜੇ ਗੱਲਬਾਤ ਚੱਲ ਰਹੀ ਹੈ।
ਹੂੰ
ਉਹ ਜੁਲਾਈ ਦੇ ਐਂਡ the date ਦਿੱਤੀ ਹੈ ਕਿ ਉਦੋਂ ਤੱਕ ਗੱਲ ਕਿਸੇ ਪਾਸੇ ਲਾ ਦੇਣੀ ਹੈ, ਤੇ ਉਦੋਂ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ ਪੈਂਤੀ ਪਰਸੈਂਟ ਲਾ ਦਿਓ, ਪਰ ਨਾਲ ਲੰਬੀ ਚੌੜੀ ਚਿੱਠੀ ਵੀ ਲਿਖੀ ਹੈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ।
ਹੂੰ ਹੂੰ ਅੱਛਾ।
ਉਹਦੇ ਬਾਰੇ ਗੱਲਬਾਤ ਜਿਹੜੀ ਹੈ ਜੀ ਕਰਦੇ ਹਾਂ।
ਹੂੰ ਜੀ।
ਦੋਵਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਸਬੰਧ ਵਿਗੜੇ ਹੋਏ ਨੇ। ਜੇ ਗੱਲ ਕਰੀਏ ਤਾਂ ਡਿਪਲੋਮੈਟਿਕ ਸਬੰਧ ਅਜੇ ਕਾਇਮ ਨੇ, ਪਰ ਉਹਨਾਂ ਵਿੱਚ ਵੀ ਖਟਾਸ ਹੈ। ਤੇ ਡੋਨਲਡ Trump ਨੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਸੰਬੋਧਨ ਕਰਕੇ ਕੁਝ ਗੱਲਾਂ ਕੀਤੀਆਂ ਨੇ ਜਿਹੜੀਆਂ ਕਿ ਬੜੀਆਂ ਸਖਤ ਨੇ। ਉਹ ਕਹਿੰਦੇ ਨੇ, ਉਹਨਾਂ ਦਾ ਉਹਨਾਂ ਦਾ ਜਿਹੜਾ ਸਾਰ ਹੈ ਗੱਲ ਦਾ ਉਹ ਇਹੀ ਹੈ ਕਿ ਅਸੀਂ ਉਹਨਾਂ ਨਾਲ ਕੋਈ ਗੱਲ ਕਰਨੀ ਚਾਹੁੰਦੇ ਹਾਂ, ਪਰ ਉਹ ਜ਼ਿੱਦ ਤੇ ਬੈਠੇ ਹੋਏ ਨੇ। ਜਦੋਂ ਅਸੀਂ ਯੂਨਾਈਟਿਡ ਸਟੇਟਸ ਨੇ ਉਹਨਾਂ ਤੇ ਕੁਝ ਡਿਊਟੀਆਂ ਲਾਈਆਂ ਤੇ ਕੈਨੇਡਾ ਨੇ ਉਹਨਾਂ ਦੇ ਬਾਬਤ ਸਾਡੇ ਨਾਲ ਗੱਲ ਕਰਨ ਦੀ ਬਜਾਏ ਉਲਟਾ ਸਾਡੇ ਤੇ ਲਾਉਣੇ ਸ਼ੁਰੂ ਕਰ ਦਿੱਤੇ, ਤੇ ਨਾਲ ਦੀ ਨਾਲ ਉਹਨਾਂ ਨੇ ਫਿਰ ਨਾਂ ਜਿਹੜਾ ਲਾ ਦਿੱਤਾ ਕਿ ਸਾਡੇ ਦੇਸ਼ ਦੇ ਵਿੱਚ ਫੈਂਟਾਨਾਈਲ ਕ੍ਰਾਈਸਿਸ ਹੈ ਤੇ ਇਹਦਾ ਇੱਕ ਕਾਰਨ ਕੈਨੇਡਾ ਵੀ ਹੈ, ਤੇ ਡਰੱਗਸ ਜਿਹੜੀਆਂ ਸਾਡੇ ਮੁਲਕ ਦੇ ਵਿੱਚ ਆ ਰਹੀਆਂ ਨੇ ਉਹਨਾਂ ਤੋਂ ਉਹਨਾਂ ਨੂੰ ਰੋਕਣ ਤੋਂ ਕੈਨੇਡਾ ਅਸਮਰੱਥ ਰਿਹਾ, ਨਾ ਕੋਈ ਕਾਰਵਾਈ ਕਰ ਰਿਹਾ। ਨਾਲ ਦੀ ਨਾਲ ਉਹ ਕਹਿੰਦੇ ਕਿ ਜਦੋਂ ਅਸੀਂ ਉਹਨਾਂ ਤੇ ਕੁਝ ਡਿਊਟੀਆਂ ਲਾਈਆਂ ਸੀ, ਬਜਾਏ ਇਸ ਦੇ ਕਿ ਗੱਲ ਕਰਦੇ, ਜੇ ਉਹ ਸਾਡੇ ਨਾਲ ਸਾਡੇ ਤੇ ਜਿਹੜੇ ਲਾਈਆਂ ਤੇ ਇਹਦੇ ਨਾਲ ਉਹਨਾਂ ਦੀ ਸਟੱਬਰਨੈਸ ਜਿਹੜੀ ਆ ਉਹ ਜ਼ਾਹਿਰ ਹੁੰਦੀ ਆ। ਤੇ ਹੁਣ ਅਗਸਤ ਪਹਿਲੀ ਦੋ ਹਜ਼ਾਰ ਪੱਚੀ ਤੋਂ ਅਸੀਂ ਕੈਨੇਡਾ ਤੇ ਪੈਂਤੀ ਪਰਸੈਂਟ ਲਾ ਦੇਵਾਂਗੇ। ਪਹਿਲਾਂ ਪੰਜਾਹ, ਫਿਰ ਪੱਚੀ, ਕਦੀ ਸੌ, ਕਦੀ ਕੁਛ, ਤੇ ਹੁਣ ਪੈਂਤੀ ਤੇ ਆ ਕੇ ਜਨਾਬ ਦੀ ਸੂਈ ਟਿਕ ਗਈ ਆ ਤੇ ਸਾਰੀਆਂ ਚੀਜ਼ਾਂ ਤੇ ਲੱਗੇਗਾ। ਸ਼ਾਇਦ ਹੁਣ ਮਾਹਿਰ ਇੱਥੇ ਆਪਣੇ ਸਿਰ ਖੁਰਕ ਰਹੇ ਨੇ ਕਿ ਸ਼ਾਇਦ ਕਸਮਾ ਟ੍ਰੇਡ ਦੇ ਵਿੱਚ, ਕਸਮਾ ਐਗਰੀਮੈਂਟ ਦੇ ਵਿੱਚ ਜਿਹੜੀਆਂ ਚੀਜ਼ਾਂ ਦਾ ਲਿਸਟਡ ਹੈ ਉਹਨਾਂ ਤੇ ਸ਼ਾਇਦ ਨਾ ਲੱਗੇ। ਕੈਨੇਡਾ ਦੇ ਵਿੱਚ ਇਸ ਡੋਨਲਡ Trump ਦੇ ਬਿਆਨ ਨਾਲ ਹਲਚਲੀ ਮਚ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੀਟਿੰਗ ਸੱਦ ਲਈ ਹੈ। ਡਗ ਫੋਰਡ ਬੋਲੇ ਨੇ, ਓਨਟਾਰੀਓ ਦੇ ਪ੍ਰੀਮੀਅਰ ਡੈਨੀਅਲ ਸਮਿਥ ਬੋਲੀ ਹੈ। ਡੈਨੀਅਲ ਸਮਿਥ ਹੋਰੀ ਕਹਿੰਦੇ ਨੇ ਕਿ ਇਹਦਾ ਨੁਕਸਾਨ ਕੈਨੇਡੀਅਨਾਂ ਨੂੰ ਤਾਂ ਹੋਵੇਗਾ, ਪਰ ਨਾਲ ਅਮਰੀਕਾ ਨੂੰ ਵੀ ਹੋਵੇਗਾ। ਪਰ ਡੋਨਲਡ Trump ਜਿੰਨੀਆਂ ਗੱਲਾਂ ਕਰਦੇ ਨੇ, ਉਹ ਕਹਿੰਦੇ ਨੇ ਕਿ ਫੈਂਟਾਨਾਈਲ ਸਾਡੇ ਮੁਲਕ ਦੇ ਵਿੱਚ ਆ ਰਿਹਾ ਤੇ ਕੈਨੇਡਾ ਦੇ ਵਿੱਚੋਂ ਵੀ ਆ ਰਿਹਾ, ਪਰ ਇਹ ਰਿਪੋਰਟ ਉਹਨਾਂ ਦੀ ਆਪਣੀ ਜਿਹੜੀ ਮੈਨਹਟਨ ਦੀ ਰਿਪੋਰਟ ਸੀ, ਜੋ ਪਿਛਲੇ ਦਿਨਾਂ ਵਿੱਚ ਹੀ ਆਈ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਅਠਾਨਵੇਂ ਪਰਸੈਂਟ ਤਾਂ ਉਹਨਾਂ ਦਾ ਦੱਖਣੀ ਬਾਰਡਰ ਤੋਂ ਆਉਂਦਾ, ਭਾਵ ਮੈਕਸੀਕੋ ਤੋਂ ਆਉਂਦਾ, ਤੇ ਕੈਨੇਡਾ ਦਾ ਨਾਮ ਤੁਸੀਂ ਇੱਕ ਪਰਸੈਂਟ ਲਈ ਬਦਨਾਮ ਕਰ ਰਹੇ ਹੋ। ਕੈਨੇਡਾ ਵਾਲੇ ਨੇ ਇਸ ਤੋਂ ਇਲਾਵਾ ਬਾਰਡਰ ਤੇ ਸਖਤੀ ਕਰਨ ਲਈ ਕਦਮ ਵੀ ਚੁੱਕੇ ਨੇ। ਜੋ ਟਰੱਕਾਂ ਦੇ ਟਰੱਕ ਭਰ ਕੇ ਕੋਕੇਨ ਤੇ ਹੋਰ ਨਸ਼ੇ ਜੋ ਕੈਨੇਡਾ ਵਿੱਚ ਯੂ ਐਸ ਏ ਤੋਂ ਆਉਂਦੇ ਨੇ ਤੇ ਹਥਿਆਰ ਆਉਂਦੇ ਨੇ ਇਲੀਗਲ, ਉਹਨਾਂ ਬਾਰੇ ਸ਼ਾਇਦ ਕੈਨੇਡੀਅਨ ਨੇ ਕਿਸੇ ਨੇ ਉਹਨਾਂ ਨੂੰ ਕਿਹਾ ਹੋਵੇ, ਪਰ ਡੋਨਲਡ Trump ਸੁਣਨ ਦੇ ਮੂਡ ਵਿੱਚ ਨਹੀਂ ਹੈਗੇ। ਉਹ ਤੇ ਇਹ ਨੇ ਕਿ ਦੇਖੋ ਸਾਨੂੰ ਅਸੀਂ ਇੰਨੇ ਬਿਲੀਅਨ ਦੀ ਸਬਸਿਡੀ ਦੇ ਰਹੇ ਹਾਂ। ਪਰ ਅੱਜ ਦੋ ਗੱਲਾਂ ਜਿਹੜੀਆਂ ਉਹ ਵੱਖਰੀਆਂ ਸੀ। ਇੱਕ ਤੇ ਇਹ ਕਿ ਫੈਂਟਨਲ ਦੇ ਨਸ਼ੇ ਦੇ ਮੁੱਦੇ ਤੇ ਉਹਨਾਂ ਨੇ ਪਹਿਲਾਂ ਸਾਰੇ ਦਾ ਸਾਰਾ ਇਲਜ਼ਾਮ ਕੈਨੇਡਾ ਤੇ ਥੋਪਿਆ ਸੀ, ਹੁਣ ਕਹਿੰਦੇ ਕੁਛ ਹਿੱਸਾ ਕੈਨੇਡਾ ਦਾ ਵੀ ਕਸੂਰ ਹੈ। ਇਸ ਤੋਂ ਇਲਾਵਾ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਅੱਗੇ ਇਕਵੰਜਵੀਂ ਸਟੇਟ ਦਾ ਗਵਰਨਰ ਕਹਿ ਕੇ ਬੁਲਾਉਂਦੇ ਸੀ, ਅੱਜ ਪ੍ਰਾਈਮ ਮਿਨਿਸਟਰ ਕਹਿ ਕੇ ਸੰਬੋਧਨ ਕੀਤਾ। ਇਹਦੇ ਤੋਂ ਇਲਾਵਾ ਜੇ ਕੋਈ ਉਹਨਾਂ ਨੇ ਗੱਲਾਂ ਕੁਝ ਹੋਰ ਵੱਖਰੀਆਂ ਕੀਤੀਆਂ ਅੱਗੇ ਨਾਲੋਂ ਤਾਂ ਉਹ ਉਹ ਹੋਰ ਵੀ ਹੈਗੀਆਂ ਨੇ, ਪਰ ਉਹਨਾਂ ਦੇ ਕੋਈ ਬਹੁਤੇ ਅਰਥ ਨਿਕਲਦੇ ਨਹੀਂ, ਕਿਉਂਕਿ ਫਲਿੱਪ ਫਲੌਪ ਬਹੁਤ ਵਾਰੀ ਕਰ ਜਾਂਦੇ ਨੇ। ਉਹਨਾਂ ਨੇ ਅੱਜ ਕੁਝ ਕਹਿਣਾ, ਕੱਲ੍ਹ ਨੂੰ ਕੁਝ ਕਰ ਦੇਣਾ। ਇਸ ਤੋਂ ਪਹਿਲਾਂ ਉਹ ਕਹਿੰਦੇ ਸੀ ਕਿ ਸੌ ਬਿਲੀਅਨ ਦੀ ਸਬਸਿਡੀ ਦਿੰਦੇ ਹਾਂ ਅਸੀਂ ਕੈਨੇਡਾ ਨੂੰ, ਕਦੇ ਕਹਿੰਦੇ ਸੀ ਦੋ ਸੌ ਬਿਲੀਅਨ ਦੀ ਸਬਸਿਡੀ ਦਿੰਦੇ ਹਾਂ। ਤੇ ਸਾਰੇ ਜਿਹੜੇ ਇਕਨੋਮਿਕ ਮਾਹਰ ਹੈ ਤੇ ਰਾਜਨੀਤੀਵਾਨ ਨੇ, ਉਹ ਸੋਚਦੇ ਸੀ ਉਹ ਸ਼ਾਇਦ ਟ੍ਰੇਡ ਡੈਫਿਸਿਟ ਦੀ ਗੱਲ ਕਰ ਰਹੇ ਨੇ, ਜਿਹੜਾ ਵਪਾਰਕ ਘਾਟਾ ਹੈ ਦੋਵਾਂ ਦੇਸ਼ਾਂ ਦਾ। ਜ਼ਾਹਿਰਾ ਤੌਰ ਤੇ ਦੋਵਾਂ ਦੇਸ਼ਾਂ ਦਾ, ਜੇ ਦੋਵਾਂ ਦੇਸ਼ਾਂ ਦਾ ਵਪਾਰ ਹੋਵੇਗਾ, ਬਹੁਤ ਘੱਟ ਇਹੋ ਜਿਹੇ ਟ੍ਰੇਡ ਰਿਲੇਸ਼ਨ ਹੋਣਗੇ ਜਿੱਥੇ ਬਿਲਕੁਲ ਬੈਲੈਂਸ ਆਫ ਟ੍ਰੇਡ ਜਿਹੜਾ ਜ਼ੀਰੋ ਹੋਵੇਗਾ। ਇੱਕ ਦੇਸ਼ ਦੂਸਰੇ ਨੂੰ ਵੱਧ ਸਮਾਨ ਵੇਚ ਜਾਂਦਾ, ਦੂਸਰਾ ਓਨਾ ਨਹੀਂ ਵੇਚਦਾ। ਯੂ ਐਸ ਏ ਦੀ ਆਬਾਦੀ ਬਹੁਤ ਜ਼ਿਆਦਾ ਹੈ ਤੇ ਕੈਨੇਡਾ ਦੀ ਆਬਾਦੀ ਉਨੀ ਨਹੀਂ ਹੈ, ਉਨੀ ਖਪਤ ਨਹੀਂ ਹੈ। ਜ਼ਾਹਿਰਾ ਤੌਰ ਤੇ ਕੈਨੇਡਾ ਦੇ ਕੋਲ ਰਿਸੋਰਸਸ ਨੇ, ਕੈਨੇਡਾ ਦੇ ਕੋਲ ਸਟੀਲ ਹੈ, ਐਲੂਮੀਨੀਅਮ ਹੈ, ਬਿਜਲੀ ਹੈ, ਤੇਲ ਹੈ, ਗੈਸ ਹੈ, ਹੋਰ ਪਤਾ ਨਹੀਂ ਕਿੰਨੀਆਂ ਚੀਜ਼ਾਂ ਨੇ। ਪਰ ਡੋਨਲਡ Trump ਕਹਿੰਦੇ ਨੇ ਅੱਜ ਉਹਨਾਂ ਨੇ ਪਹਿਲੀ ਵਾਰੀ ਸਬਸਿਡੀ ਦੀ ਜਗ੍ਹਾ ਤੇ ਟ੍ਰੇਡ ਡੈਫਿਸਿਟ ਲਫ਼ਜ਼ ਵਰਤਿਆ। ਖੈਰ, ਉਹਨਾਂ ਨੇ ਦੋ ਕੁ ਗੱਲਾਂ ਮੰਨੀਆਂ ਨੇ ਕਿ ਫੈਂਟਨਾਈਲ ਲਈ ਪੂਰਾ ਕੈਨੇਡਾ ਜ਼ਿੰਮੇਵਾਰ ਨਹੀਂ ਤੇ ਟ੍ਰੇਡ ਡੈਫਿਸਿਟ ਹੀ ਹੈ ਜਿਹਦੇ ਤੋਂ ਮੈਂ ਔਖਾ। ਤੇ ਅੱਜ ਉਹਨਾਂ ਨੇ ਇਹ ਵੀ ਕਿਹਾ ਕਿ ਫੈਂਟਨਾਈਲ ਇੱਕੋ ਇਸ਼ੂ ਨਹੀਂ ਹੈ ਕੈਨੇਡਾ ਦੇ ਨਾਲ, ਤੇ ਹੋਰ ਬੜੀਆਂ ਚੀਜ਼ਾਂ ਹੈਗੀਆਂ, ਟ੍ਰੇਡ ਬੈਰੀਅਰ ਹੈਗੇ ਨੇ। ਪਰ ਅੱਜ ਇੱਕ ਗੱਲ ਜਿਹੜੀ ਉਹ ਬਾਰ-ਬਾਰ ਕਰਦੇ ਨੇ, ਜੋ ਝੂਠੀ ਉਹ ਜਿਨ੍ਹਾਂ ਤੇ ਉਹ ਹਮੇਸ਼ਾ ਉਹਨਾਂ ਨੇ ਕੀਤੀ ਆ, ਉਹਦੇ ਤੇ ਇੱਕ ਵਾਰ ਫੇਰ ਮੋਹਰ ਲਾਈ ਕਿ ਸਾਡੇ ਡੇਅਰੀ ਪ੍ਰੋਡਕਟ ਤੇ ਚਾਰ ਸੌ ਪਰਸੈਂਟ ਟੈਕਸ ਕੈਨੇਡਾ ਵਾਲੇ ਲਾਉਂਦੇ ਨੇ। ਇਹਦੇ ਬਾਰੇ ਸਾਰੇ ਪਹਿਲਾਂ ਦੱਸ ਚੁੱਕੇ ਨੇ ਕਿ ਕੋਈ ਚਾਰ ਸੌ ਪੁਆਇੰਟ ਇਸ ਤਰ੍ਹਾਂ ਚਾਰ ਸੌ ਪਰਸੈਂਟ ਨਹੀਂ ਹੈ, ਨਾ ਇਸ ਤਰ੍ਹਾਂ ਲੱਗ ਸਕਦਾ ਹੈ। ਤੇ ਉਹ ਕਹਿੰਦੇ ਨੇ ਕਿ ਸਾਡੇ ਫਾਰਮਰਸ ਨੂੰ ਉਹਨਾਂ ਦੇ ਮੁਲਕ ਦੇ ਵਿੱਚ ਪ੍ਰੋਡਕਟ ਵੇਚਣ ਦੀ ਇਜਾਜ਼ਤ ਵੀ ਨਹੀਂ ਹੈ। ਸੋ ਟ੍ਰੇਡ ਡੈਫਿਸਿਟ ਜਿਹੜਾ ਹੈ, ਉਹਨੂੰ ਘੱਟ ਕਰਨ ਲਈ ਡੋਨਲਡ Trump ਕੋਈ ਹੋਰ ਤਰੀਕੇ ਲੱਭਣ ਤੇ ਜ਼ਿਆਦਾ ਬਿਹਤਰ ਹੋਵੇਗਾ। ਨਹੀਂ ਤੇ ਮੇਰਾ ਖਿਆਲ ਹੈ ਕਿ ਇਸ ਵੇਲੇ ਜਿਹੜਾ ਉਹਨਾਂ ਨੇ ਪੈਂਤੀ ਪਰਸੈਂਟ ਵਾਲਾ ਰਾਗ ਜਿਹੜਾ ਨਵਾਂ ਸ਼ੁਰੂ ਕੀਤਾ, ਉਹਦੇ ਨਾਲ ਕੈਨੇਡਾ ਦੇ ਵਿੱਚ ਹਲਚਲ ਹੋਈ ਹੈ। ਜ਼ਾਹਰਾ ਤੌਰ ਤੇ ਕੈਨੇਡਾ ਵਾਲੇ ਬਹੁਤ ਜ਼ਿਆਦਾ ਅਪਸੈਟ ਨੇ ਤੇ ਇਸ ਗੱਲ ਦਾ ਜਵਾਬ ਦੇਣ ਲਈ ਸ਼ਾਇਦ ਕੋਈ ਕਾਰਵਾਈ ਨਾ ਕਰਨ ਤੇ ਉਸੇ ਵੇਲੇ ਦੀ ਉਡੀਕ ਕਰਨਗੇ ਜਦੋਂ ਅਮਰੀਕਾ ਦੇ ਨਾਲ ਕਿਸੇ ਸਮਝੌਤੇ ਤੇ ਹਸਤਾਖਰ ਹੋ ਹੀ ਜਾਣਗੇ ਤੇ ਉਸ ਤੋਂ ਬਾਅਦ ਡੋਨਲਡ Trump ਘੱਟੋ ਘੱਟ ਬੋਲਣਗੇ ਨਹੀਂ ਤੇ ਸਮਝੌਤਾ ਜਿਸ ਦਿਨ ਪੱਕਾ ਹੋ ਜਾਵੇਗਾ, ਫੇਰ ਹੀ ਕੋਈ ਗੱਲ ਕਹਿ ਸਕਦੇ ਹਾਂ। ਪਰ ਹਾਲ ਦੀ ਘੜੀ ਕਿਸੇ ਸਮਝੌਤੇ ਤੇ ਪਹੁੰਚਦੇ ਹੋਈਆਂ ਦੋਵੇਂ ਧਿਰਾਂ ਨਜ਼ਰ ਨਹੀਂ ਆ ਰਹੀਆਂ।
ਜੀ।